ਭੱਜ ਲਾ ਭੱਜ ਲਾ ਭੱਜ ਲਾ, ਲੇਟ ਹੈ। ਹੂੰ ਹੈ
ਨਾ ਨਾ ਨਾ, ਕੋਈ ਵੀ ਨਹੀਂ।
ਦੱਸ,
ਠੰਡ ਬਹੁਤ ਆ।
ਬਾਲੀ ਹੋ ਅੱਜ ਤਾਂ।
ਚਾਹ ਚੂ ਚਾਹ ਚਾਹ ਕੱਲੀ ਚਾਹ ਚਾਹ
ਨਹੀਂ ਨਹੀਂ, ਪਰੌਂਠੇ ਖਾਣੇ ਲੱਕੀ ਢਾਬੇ ਆਉਣੇ ਵਾਲੀ ਆ ਰਸਤੇ 'ਚ। ਪਰੌਂਠੇ ਕਰਾ ਕੇ ਪੈਕ, ਚਾਹ ਆਪਾਂ ਨੇ ਕਰਾ ਲਈ, ਬਸ ਪੀਨੇ ਆ ਫਿਰ ਜਾ ਕੇ ਦੁਕਾਨ ਤੇ।
ਚਾਹ ਹੈਗੀ ਆ।
ਹੋਰ ਪਹੁੰਚ ਗਏ ਲੱਕੀ ਢਾਬੇ, ਕਰਾਉਨੇ ਆ ਜੀ ਹੁਣ ਪਰੌਂਠੇ ਪੈਕ।
ਇਹਦੇ ਵੀ ਪਰੌਂਠਿਆਂ ਦਾ ਕੋਈ ਤੋੜ ਨਹੀਂ ਹੈ।
ਸਿਰਾ ਹੀ ਲਾ ਦਿੰਦੇ ਨੇ, ਸਿਰਾ ਹੀ ਲੱਕੀ ਵਾਲੇ। ਮਿਲ ਗਏ ਪਰੌਂਠੇ, ਚਾਬੀਆਂ ਲੈ ਕੇ ਆਇਆ ਕਰੋ ਘਰੋਂ, ਜਦ ਤਾਂ ਬਿਨ ਚਾਬੀ ਨਿਕਲਦੇ ਆ।
ਵੱਜ ਗਏ
ਦੱਸ ਮੈਨੂੰ ਜਿੰਦਾ ਖੋਲਣਾ ਆਉਂਦਾ?
ਗੰਡੇ ਸਾਹਿਬ ਖੁੱਲੇ
ਖੋਲਣਾ ਦੱਸ, ਇੰਨਾ ਟਾਈਮ।
ਟਾਈਮ ਲੱਗਦਾ ਹੈ ਵਾਹ।
ਇਹ ਹੈਗਾ ਜੀ ਬੈਂਟੇ ਦਾ ਕਲੋਥ ਸਟੋਰ। ਚੜਾਈ ਆ ਕਹਿੰਦੇ, ਮੁੰਡਾ ਆ ਗਿਆ। ਲੈ ਇੰਨੀ ਠੰਡ ਪੈਂਦੀ ਹੈ, ਇੰਨੀ ਠੰਡ ਪੈਂਦੀ ਹੈ, ਲੱਡੂ ਲਾਇਆ ਸਿਰ ਤੇ। ਉਹ ਆ ਕੀ ਚੱਕ ਲਿਆ ਜੋਬਰਾ,
ਦੇਖਦੇ ਆ ਦੇਖਿਆ
ਵੱਡੀ ਐਟਮ ਹੀ ਲੱਗਦੀ ਆ ਕੁਛ। ਉਹੀ ਨਾ ਸਾਲਾ ਇੱਥੇ ਚਲਾ ਦੀ ਕੁਛ। ਕਰੋ ਅਨਬਾਕਸਿੰਗ।
ਭੋਰਤੀ ਫਰੀ ਕਰਕੇ,
ਜਮਾਂ ਹੀ ਸਿਰੇ ਵਾਲੀ
ਇਹ ਫਰੀ ਕਰਕੇ ਭੋਰੀ ਹੈ।
ਦੇ ਕੇ ਪਾਰਸਲ ਗਿਆ, ਆਈਆਂ ਪਾਣੀ ਦੀਆਂ ਬੋਤਲਾਂ ਖਾਲੀਆਂ ਕਿ ਭਰੀਆਂ ਹੋਈਆਂ?
ਭਰੀਆਂ ਹੋਈਆਂ।
ਫੇਰ ਤਾਂ ਚੱਲ ਫਾਇਦਾ ਹੋ ਗਿਆ। ਉਹਦਾ ਕੀ ਚੱਕਰ ਆ, ਉਹਨੂੰ ਕਿਸੇ ਨੂੰ ਕੀ ਪਤਾ ਕੀ ਆ ਉਹਦੇ।
ਮੱਛੀ ਮੱਛੀ ਵਾਲਾ ਆਹ ਤਾਂ ਹੁਣ ਪਤਾ ਹੈ, ਇਹ ਮੰਨਿਆ ਕਰਦਾ।
ਹਾਈ ਗਾਇਸ, ਰਾਮ ਰਾਮ ਸਭੇ ਭਾਈਆਂ। ਕੱਲ ਉਹਦਾ ਨਸ਼ਾ ਛੁਡਾ ਕੇ ਲੈ ਕੇ ਆਏ ਸੈਂਟਰ ਚੋਂ। ਕੱਲ ਉਹਦੀ ਮਾੜੇ ਬੈਕ ਕੈਮਰਾ ਕਰਕੇ ਫੋਟੋ ਤਾਂ ਦਿਖਾ ਉਹਦੀ। ਕਮਾਈ ਆਏ ਨਹੀਂ, ਉਹ ਵੀ ਸੈਂਟਰ ਚੋਂ ਆਇਆ ਤਾਇਆ ਤਾਇਆ।
ਸਾਡਾ ਨਾ ਨਾ ਸਾਡਾ ਆ ਭਾਈ ਵੀ ਤਾਜ਼ਾ ਤਾਜ਼ੀ ਸੈਂਟਰ ਚੋਂ ਆਇਆ। ਬੜੇ ਬੜੇ ਦਿਨ ਹੋ ਗਏ, ਇਹਨੇ ਦੁਨੀਆ ਹੀ ਅੱਜ ਦੇਖੀ ਆ।
ਬੜੇ ਸੈਂਟਰ ਚ ਉਹ ਆਇਆ ਮਗਰ। ਦਿਖਾਈ ਮਾੜਾ ਜਿਹਾ ਉਹਨੂੰ, ਦਿਖਾ ਦਾ ਸਹੀ, ਸ਼ਕਲ ਦਿਖਾ ਬੰਦੇ ਦੀ। ਤਾਂ ਹੀ ਦਾੜੀ ਦੂੜੀ ਕਟਾ ਕੇ ਆਇਆ ਨਾ ਉਹ। ਸਕੀਮ ਹੁੰਦੀ ਵੀ ਸਾਲਾ ਕਿਵੇਂ ਘੁੰਮਦਾ ਕਿਵੇਂ ਨਹੀਂ, ਹੱਥ ਅੱਜ ਨਹੀਂ ਘੁੰਮਦਾ।
ਉਹ ਹਾਂ, ਉਧਰ ਸਾਡਾ ਬਹੁਤ ਘੁਮਾ ਘੁਮਾ ਦੇਖਿਆ ਕਿਵੇਂ ਦਾ।
ਆਹ ਦੇਖੀ ਹੁਣ ਸੱਬਾ ਘੁਮਾਊ।
ਦੁਬਾਰਾ ਦੇ ਘਰੇ ਪਿਆ ਰਿਹਾ।
ਉਹਦੇ ਤਾਂ ਸੈਂਟਰ 'ਚ ਹੀ ਹੋ ਗਿਆ ਸੀ ਦਾਖਲ ਹੁਣ ਬਸ।
ਸ਼ਰਾ
ਚਾਰ ਚਾਰ ਛੇ ਦਿਨ ਸੈਂਟਰ ਲਾਉਣੇ ਪੈਣੇ।
ਕੱਲ ਕਢਾ ਕੇ ਲੈ ਕੇ ਆਇਆ ਵਿਚਾਰੇ ਨੂੰ। ਕੱਲੇ ਨਿਕਲਿਆ, ਪਰਸੋਂ ਨਿਕਲਿਆ, ਕੱਲ ਨਿਕਲਿਆ, ਪਰਸੋਂ ਦੂਰ ਗਿਆ।
ਪਰਸੋਂ ਨਿਕਲਿਆ, ਪਰਸੋਂ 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 ਕੱਪੜੇ ਨੀ ਦਵਾਏ ਦੇ ਉਹਨਾਂ ਨੂੰ।
ਪਰਸੋਂ ਦਵਾਈ ਦੇਣੇ ਗਿਆ ਤਾਂ ਜਦ ਮੈਂ।
ਉਹ ਤਾਂ ਬੈਠਣ ਨੂੰ ਜਗ੍ਹਾ ਨਹੀਂ ਜੇਗੀ ਕਿਤੇ।
ਨਾਰਥ ਕੰਟਰੀ ਦਾ ਵੀ ਠੀਕ ਆ।
ਹਾਂ
ਉਹ ਵਧੀਆ ਮਾਰੀਏ ਦੇ ਅੱਗੇ ਜਿਹੜਾ ਬਣਿਆ ਹੋਇਆ। ਮੈਨੂੰ ਤਾਂ ਉਦੋਂ ਡੀਪੀ ਸਟਾਰਟ ਵੀ ਆ ਰਹੇ ਵੀ ਨੇ ਕਟਾਪਾ ਕਰਾ ਦੇਣਾ।
ਤੁਹਾਡੇ ਲੱਛਣ ਤੁਹਾਡੇ
ਆਏ ਉੱਥੇ ਜਾ ਕੇ ਬਹਿਣਾ।
ਕਟਾਪਾ ਤਾਂ ਉਦਣ ਇਹਨੂੰ ਪੁੱਛ ਜਿੱਦਣ ਭੱਜਿਆ ਮੈਂ।
ਤੁਹਾਡੇ ਲੱਛਣ ਕਟਾਪੇ ਵਾਲੇ ਆ।
ਕਿੱਦਣ?
ਜਾਵੇ ਸਾਲਾ ਕਿਸੇ ਆਂਟੀ ਜੀ ਕੋਲ ਬੈਠ ਗਿਆ, ਉੱਥੇ ਨਾ ਚੁੱਪ ਕਰੇ ਇਹ।
ਨਹੀਂ ਕਿੱਦਣ
ਅ- ਅੰਕਲ ਜਾ, ਅ- ਅੰਕਲ ਜਾ ਆਏ ਜਦੀ ਆਏ ਜੇ ਦੇਖਦੇ ਆ ਕਦੇ।
ਜਿੱਦਣ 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 ਆਪਣੇ ਨਾਲ ਕਮਲਾ ਦਾ,
ਮੇਰਾ ਤਾਂ ਐ ਜੀ ਕਰੇ ਉੱਠ ਕੇ ਇੱਧਰ ਨੂੰ ਲਵਾਂ ਮੈਂ ਤਾਂ।
ਹੈ
ਜਿੱਦਣ ਆਪਣੇ ਨਾਲ ਕਮਲਾ ਦਾ, ਆਪਣੇ ਨਾਲ ਜਿੱਦਣੇ ਗਿਆ ਨਹੀਂ।
ਆਵਣੇ ਨੇ
ਉਹ ਉਧਰ ਕਿਹੜੇ ਕਲੱਬ 'ਚ ਪੜਿਆ ਤੁਸੀਂ?
ਉਹ ਪਤਾ ਹੀ ਸਿੱਧੀ ਸਵੀਟ ਦੇ ਉੱਪਰ, ਸਿੱਧੀ ਸਵੀਟ ਦੇ ਉੱਪਰ
ਸਿੰਧੀ ਸਵੀਟ ਦੇ ਉੱਤੇ
ਕਲੱਬ ਚ ਕਹਿੰਦਾ।
ਬਾਤ।
ਹੈ। ਕਿੱਦਣ
ਗੋਪਾਲ ਕਿ ਸਿੰਧੀ? ਸਿੰਧੀ ਕੇ ਗੋਪਾਲ?
ਸਿੰਧੀ ਕਿੱਦਣ ਕਮਲਾ ਆਪਣੇ ਨਾਲ
ਸਿੰਧੀ ਸਿੰਧੀ ਮਾਰੇ ਚ ਨਹੀਂ।
ਅੱਛਾ, ਮਾਰੇ ਵਾਲਾ।
ਖੈੜ ਆ ਉੱਥੇ। ਮੈਂ ਤਾਂ ਨਹੀਂ ਕਹਿੰਦਾ, ਮੇਰੀ ਜੇਬ 'ਚ ਪ੍ਰਸ਼ਾਦ ਸੀ, ਕਹਿੰਦਾ ਪਤਾਸੇ
ਉਹ ਕਮਲਾ ਕਮ ਕਮਲਾ ਤਾਂ ਇੰਟ ਲਾਊਗਾ।
ਕਾਨੂੰਨ ਥੋੜਾ। ਉਹ ਨਹੀਂ, ਕ- ਪਤਾ ਕਿਆ ਚੱਕਰ ਆ, ਅਸੀਂ ਨਾ ਮੈਂ
ਅਸੀਂ ਕਿ ਲਿਆ ਫੇਰ ਵੀਜ਼ਾ ਲੱਗ ਗਿਆ ਮੇਰਾ।
ਆ ਗਈਆਂ ਜਲੇਬੀਆਂ, ਤੂੰ ਨਾ ਖਾਈ, ਅਸੀਂ ਖਾ ਲੈਣੀਆਂ ਨੇ। ਨਾਲੇ ਚੱਕੀ ਨਾ ਆਉਣੇ ਚੋਂ, ਠੀਕ ਆ? ਹਵਾ ਕਰਦਾ ਇੱਕ ਅਗਲਾ ਜਲੇਬੀ ਗਲਾ ਵੀ ਉੱਥੇ
ਪਾਈਆਂ ਨਾ ਇੰਦਾ ਇੰਦਾ ਸਾਲਾ।
ਬਈ ਗਰਮੀ ਉਹ ਬਹੁਤ ਆ।
ਬਾਤ ਜੀ।
ਕਾਜੂ ਬਦਾਮ ਕਹਿੰਦਾ ਹਲੇ ਕੱਟਣੇ ਆ, ਉਹ ਕਹਿੰਦਾ ਹੁਣ ਮਿਲਦੇ ਨੇ ਵੀ ਇੰਨੇ ਆ ਖਾ ਲਓ। ਗੋਲਾ ਬਣਿਆ ਹੋਇਆ ਮੈਂ।
ਬਣਿਆ ਤਾਂ ਤੇਰੇ ਬਹੁਤ ਕੁਝ ਹੋਇਆ, ਖੋਲਦਾ ਨਹੀਂ ਤੂੰ।
ਚੱਲ ਪਏ।
ਪਰ।